ਕਿਸ ਤਰ੍ਹਾਂ ਜਿਹੜੀਆਂ ਨੇ ਵੱਡੀਆਂ ਵੱਡੀਆਂ ਪੋਕਲਾਈਨਾਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ। ਤਮਾਮ ਜਿਹੜੀਆਂ ਨੇ ਉਹ ਰੁਕਾਵਟਾਂ ਹੁਣ ਹਟਦੀਆਂ ਹੋਈਆਂ ਨਜ਼ਰ ਆ ਰਹੀਆਂ। ਦੇਖੋ ਤਾਂ ਸਿੱਧੀਆਂ ਤਸਵੀਰਾਂ ਨੇ। ਦੇਖੋ, ਪੋਕਲਾਈਨਾਂ ਦੇ ਨਾਲ ਸੀਮੈਂਟ ਦੀਆਂ, ਕੰਕਰੀਟ ਦੀਆਂ ਦੀਵਾਰਾਂ ਜਿਹੜੀਆਂ ਨੇ ਉਹ ਹੁਣ ਹਟਾਈਆਂ ਜਾ ਰਹੀਆਂ ਨੇ। ਦੇਖੋ ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਜੇਸੀਬੀ ਤੇ ਪੋਕਲਾਈਨ ਮਸ਼ੀਨਾਂ ਨੇ ਉਹ ਹੁਣ ਇਸ ਬਾਰਡਰ ਤੇ ਪਹੁੰਚ ਚੁੱਕੀਆਂ ਨੇ। ਤਾਂ ਇੱਕ ਸਾਈਡ ਲਗਭਗ ਕਲੀਅਰ ਹੋਣ ਵਾਲੀ ਹੈ, ਕਿਉਂਕਿ ਕੰਡਿਆਲੀਆਂ ਤਾਰਾਂ ਜਿਹੜੀਆਂ ਨੇ ਉਹ। ਤਾਂ ਤਸਵੀਰ ਦੇਖੋ, ਤਾਂ ਇਹ ਦੇਖੋ ਇਹ ਤਸਵੀਰ ਕਿਸ ਤਰ੍ਹਾਂ ਜਿਹੜਾ ਉਹ ਕੰਡਿਆਲੀਆਂ ਜਿਹੜੀਆਂ ਲੋਹੇ ਦੀਆਂ ਕਿੱਲਾਂ ਉਸ ਨੂੰ ਪੱਟਿਆ ਗਿਆ। ਤਾਂ ਦੇਖੋ ਕਿਸ ਤਰ੍ਹਾਂ ਮਸ਼ੀਨਾਂ ਦੇ ਨਾਲ ਵੱਡੀਆਂ ਵੱਡੀਆਂ ਕੰਕਰੀਟ ਦੀਆਂ ਜਿਹੜੀਆਂ ਦੀਵਾਰਾਂ ਉਹਨਾਂ ਨੂੰ ਖਿੱਚਿਆ ਜਾ ਰਿਹਾ। ਦੇਖੋ ਪੋਕਲੈਨ ਮਸ਼ੀਨਾਂ ਦੇ ਨਾਲ ਇਸ ਨੂੰ ਖਿੱਚ ਕੇ ਲੈ ਕੇ ਜਾਇਆ ਜਾ ਰਿਹਾ। ਦੇਖੋ ਤਾਂ ਹਰਿਆਣਾ ਪਾਸਿਓਂ ਵੱਡਾ ਐਕਸ਼ਨ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਤੋੜ ਤੋੜ ਕੇ ਇਸ ਨੂੰ ਕੱਢਿਆ ਜਾ ਰਿਹਾ। ਵੱਡੀ ਤਾਦਾਦ ਦੇ ਵਿੱਚ ਪ੍ਰਸ਼ਾਸਨ, ਸਿਵਲ ਤੇ ਪੁਲਿਸ ਮੌਜੂਦ ਹੈ, ਪੁਲਿਸ ਬਲ ਮੌਜੂਦ ਹੈ। ਲਗਾਤਾਰ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਤਾਂ ਦੇਖੋ ਇਹਨਾਂ ਕੰਕਰੀਟ ਦੀਆਂ ਦੀਵਾਰਾਂ ਨੂੰ ਤੋੜ-ਤੋੜ ਕੇ ਹਟਾਇਆ ਜਾ ਰਿਹਾ। ਲਗਭਗ ਇੱਕ ਸਾਈਡ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਇੱਕ ਸਾਈਡ ਬਿਲਕੁਲ ਲਗਭਗ ਕਲੀਅਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਤਮਾਮ ਰੁਕਾਵਟਾਂ ਇੱਥੋਂ ਹਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵੱਡੀ ਤਾਦਾਦ ਦੇ ਵਿੱਚ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਮੌਜੂਦ ਹੈ।